ਮੋਦੀ ਦਾ ਬਿਆਨ ਹੈ ਕਿ ਮੈਂ ਘੱਟ ਗਿਣਤੀਆਂ ਦੇ ਖਿਲਾਫ ਨਹੀਂ ਹੈ, ਪਰ ਇਹਨਾਂ ਗੱਲਾਂ ਦਾ ਜਵਾਬ ਦੇ ਸਕਦੇ ਹੋ ਕਿ ਜਦੋਂ ਤੁਸੀਂ ਚੀਫ ਮਿਨਿਸਟਰ ਗੁਜਰਾਤ ਦੇ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਦੋ ਦੇ ਵਿੱਚ ਸੀਗੇ, ਆਪ ਜੀ ਨੇ ਦੋ ਹਜ਼ਾਰ ਤੋਂ ਜ਼ਿਆਦਾ ਮੁਸਲਮਾਨਾਂ ਦਾ ਕਤਲੇਆਮ ਕਰਵਾਇਆ। ਦੋ ਹਜ਼ਾਰ ਤੇਰਾਂ ਦੇ ਵਿੱਚ ਤੁਸੀਂ ਗੁਜਰਾਤ ਦੇ ਚੀਫ ਮਿਨਿਸਟਰ ਸੀਗੇ, ਉਸ ਵਕਤ ਸੱਠ ਹਜ਼ਾਰ ਜ਼ਿਮੀਂਦਾਰ ਸਿੱਖ ਜਿਨ੍ਹਾਂ ਦੇ ਕੋਲੇ ਜਾਇਜ਼ ਤੌਰ ਦੇ ਉੱਤੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਸੀ, ਉਹਨਾਂ ਦੇ ਘਰ-ਬਾਰ ਤੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਤੁਸੀਂ ਕਬਜ਼ੇ 'ਚ ਲੈ ਲਈ ਸਰਕਾਰ ਦੀ। ਇਹਦੇ ਬਾਰੇ ਤੁਸੀਂ ਕੀ ਕਹਿ ਸਕਦੇ ਹੋ? ਇਹਨਾਂ ਦਿਨਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਛੱਤੀਸਗੜ੍ਹ ਦੇ ਵਿੱਚ ਹੈ, ਜਿਹੜੇ ਉੱਥੇ ਆਦਿਵਾਸੀ ਹੈਗੇ ਆ ਜੰਗਲਾਂ ਦੇ ਵਿੱਚ, ਉਹਨਾਂ ਨੂੰ ਚਾਰ ਵਾਰੀ ਤੁਹਾਡੀ ਪੁਲਿਸ ਤੇ ਸੈਂਟਰ ਦੀ ਪੁਲਿਸ ਨੇ ਉਹ ਵਿਚਾਰੇ ਆਦਿਵਾਸੀਆਂ ਨੂੰ ਕਤਲ ਕੀਤਾ। ਮਨੀਪੁਰ ਦੇ ਵਿੱਚ ਤੁਹਾਡੀ ਸਰਕਾਰ ਹੈ, ਉੱਥੇ ਤੁਸੀਂ ਈਸਾਈਆਂ ਨੂੰ ਕਤਲ ਕੀਤਾ, ਈਸਾਈਆਂ ਦੀਆਂ ਬੀਬੀਆਂ ਨੰਗੀਆਂ ਕਰਕੇ ਸੜਕਾਂ ਦੇ ਉੱਤੇ ਨਚਾਈਆਂ। ਫੇਰ ਮੋਦੀ ਸਾਹਿਬ, ਤੂੰ ਕਿਵੇਂ ਕਹਿ ਸਕਦਾ ਹੈ ਕਿ ਤੂੰ ਘੱਟ ਗਿਣਤੀਆਂ ਦੇ ਨਾਲ ਨਫ਼ਰਤ ਨਹੀਂ ਕਰਦਾ? ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਦਰਸ਼ਨ ਕਰਕੇ ਬੇਅੰਤ ਖੁਸ਼ੀ ਹੋਈ ਹੈ। ਧਨੌਲਾ ਇੱਕ ਬਹੁਤ ਤਕੜਾ ਸ਼ਹਿਰ ਹੈ, ਸਭ ਤੋਂ ਵਧੀਆ ਡੰਗਰਾਂ ਦੀਆਂ ਨਸਲਾਂ ਦੀ ਮੰਡੀ ਇੱਥੇ ਹੈ, ਮਸ਼ਹੂਰ ਹੈ। ਕਲਕੱਤੇ ਤੇ ਬੰਬੇ ਵੀ ਜਾਂਦੇ ਹੈ ਡੰਗਰ। ਤਾਂ ਮੈਨੂੰ ਬੜੀ ਖੁਸ਼ੀ ਹੋਈ ਹੈ ਤੁਹਾਡੇ ਕੋਲੇ ਆ ਕੇ, ਤੁਹਾਡੇ ਨਾਲ ਗੱਲਬਾਤ ਕਰਕੇ।
ਮੈਨੂੰ ਇਹ ਵੀ ਬੜੀ ਖੁਸ਼ੀ ਹੋਈ ਹੈ ਕਿ ਕਈ ਪਾਰਟੀਆਂ, ਬਾਦਲ ਦਲ, ਕਾਂਗਰਸ, ਆਮ ਪਾਰਟੀ, ਬੀਜੇਪੀ, ਜਿਹੜੀਆਂ ਹੁਣ ਦਮ ਛੱਡ ਗਈਆਂ, ਇਸ ਮੰਚ ਤੇ ਆ ਕੇ ਉਹਨਾਂ ਨੇ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਆਪਣਾ ਅਗਾਂਹ ਦਾ ਸਮਾਂ ਕੱਟਣਾ ਮਨਜ਼ੂਰ ਕੀਤਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੀ ਸੋਚ ਹੈ। ਉੱਨੀ ਸੌ ਚੁਰਾਸੀ ਤੋਂ ਬਾਅਦ, ਸੰਤ ਜਰਨੈਲ ਸਿੰਘ ਭਿੰਡਰਾਂ ਤੋਂ ਬਾਅਦ ਇਸ ਪਾਰਟੀ ਨੇ ਆਪਣਾ ਰੁਖ ਨਹੀਂ ਬਦਲਿਆ ਕਿ ਕਿਸੇ ਪਾਰਟੀ ਨਾਲ ਮਿਲ ਜਾਈਏ ਤੇ ਇਲੈਕਸ਼ਨ ਜਿੱਤ ਲਈਏ। ਅਸੀਂ ਬਿਲਕੁਲ ਨਿਰੋਲ ਰਹੇ ਹਾਂ ਤੇ ਲੋਕਾਂ ਦੀ ਸੇਵਾ ਦੇ ਵਿੱਚ ਰਹੇ ਹਾਂ। ਅਸੀਂ ਆਪਣੇ ਇਲਾਕੇ ਦੇ ਵਿੱਚ ਪੂਰਾ ਅਮਨ ਰੱਖਿਆ, ਕੋਈ ਗੜਬੜ ਨਹੀਂ ਹੋਣ ਦਿੱਤੀ। ਜਿੱਥੇ ਸਾਡੇ ਸ਼ਹਿਰ ਦੇ ਲਾਲੇ ਬਾਣੀਏ ਸਮਝਣ ਕਿ ਸਾਡੀਆਂ ਦੁਕਾਨਾਂ ਬੰਦ ਨੇ ਤੇ ਸਾਨੂੰ ਕੋਈ ਖਤਰਾ ਹੈਗਾ, ਇਹ ਸਾਰੀ ਸੋਚ ਅਸੀਂ ਪਹਿਲਾਂ ਤੋਂ ਰੱਖੀ ਹੈ ਕਿ ਅਮਨ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਅੱਜ ਦੀ ਸਿਆਸਤ ਦੇ ਵਿੱਚ ਬੀਜੇਪੀ ਤੇ ਮੋਦੀ ਹਣਗੇ। ਮੋਦੀ ਦਾ ਬਿਆਨ ਹੈ ਕਿ ਮੈਂ ਘੱਟ ਗਿਣਤੀਆਂ ਦੇ ਖਿਲਾਫ ਨਹੀਂ ਹੈ। ਮੋਦੀ ਸਾਹਿਬ, ਤੁਸੀਂ ਪ੍ਰਾਈਮ ਮਿਨਿਸਟਰ ਹੋ, ਜੋ ਤੁਸੀਂ ਕਹਿੰਦੇ ਹੋ ਅਖਬਾਰਾਂ ਲਿਖ ਦਿੰਦੀਆਂ, ਪਰ ਇਹਨਾਂ ਗੱਲਾਂ ਦਾ ਜਵਾਬ ਦੇ ਸਕਦੇ ਹੋ ਕਿ ਜਦੋਂ ਤੁਸੀਂ ਚੀਫ ਮਿਨਿਸਟਰ ਗੁਜਰਾਤ ਦੇ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਦੋ ਦੇ ਵਿੱਚ ਸੀਗੇ, ਆਪ ਜੀ ਨੇ ਦੋ ਹਜ਼ਾਰ ਤੋਂ ਜ਼ਿਆਦਾ ਮੁਸਲਮਾਨਾਂ ਦਾ ਕਤਲੇਆਮ ਕਰਵਾਇਆ।
ਇੱਕ ਬੀਬੀ ਬਾਣੋ ਸੀ, ਜਿਹਦੇ ਉੱਤੇ ਤੁਹਾਡੀ ਪਾਰਟੀ ਦੇ ਸਾਰੇ ਮਾੜੇ ਬੰਦਿਆਂ ਨੇ ਬਲਾਤਕਾਰ ਕੀਤੇ, ਉਹਦੇ ਰਿਸ਼ਤੇਦਾਰ ਮਾਰਤੇ, ਉਹਨਾਂ ਨੂੰ ਉਮਰ ਕੈਦ ਹੋਈ, ਪਰ ਉਹ ਕੈਦ ਇੱਕ ਦਿਨ ਵੀ ਨਹੀਂ ਕੱਟਣ ਗਏ, ਕਿਉਂ ਕਰਕੇ ਗੁਜਰਾਤ ਦੇ ਮੋਦੀ ਦੇ ਬੰਦੇ ਸੀਗੇ, ਉਹਨਾਂ ਨੂੰ ਪੈਰੋਲ ਮਿਲ ਜਾਂਦੀ ਸੀ। ਫਿਰ ਮੋਦੀ ਸਾਹਿਬ, ਦੋ ਹਜ਼ਾਰ ਤੇਰਾਂ ਦੇ ਵਿੱਚ ਤੁਸੀਂ ਗੁਜਰਾਤ ਦੇ ਚੀਫ ਮਿਨਿਸਟਰ ਸੀਗੇ, ਉਸ ਵਕਤ ਸੱਠ ਹਜ਼ਾਰ ਜ਼ਿਮੀਂਦਾਰ ਸਿੱਖ, ਜਿਨ੍ਹਾਂ ਦੇ ਕੋਲੇ ਜਾਇਜ਼ ਤੌਰ ਦੇ ਉੱਤੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਸੀ, ਉਹਨਾਂ ਦੇ ਘਰ-ਬਾਰ ਤੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਤੁਸੀਂ ਕਬਜ਼ੇ 'ਚ ਲੈ ਲਏ ਸਰਕਾਰ ਦੀ। ਇਹਦੇ ਬਾਰੇ ਤੁਸੀਂ ਕੀ ਕਹਿ ਸਕਦੇ ਹੋ? ਮੁਸਲਮਾਨ ਵੀ ਗੁਨਾਹ ਤੇ ਹੈ, ਸਿੱਖ ਵੀ ਗੁਨਾਹ ਤੇ ਹੈ। ਕਿ ਤੁਸੀਂ ਘੱਟ ਗਿਣਤੀਆਂ ਦੇ ਹੱਕ ਦੇ ਵਿੱਚੋਂ ਇਹਨਾਂ ਦਿਨਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਛੱਤੀਸਗੜ੍ਹ ਦੇ ਵਿੱਚ ਹੈ, ਜਿਹੜੇ ਉੱਥੇ ਆਦਿਵਾਸੀ ਹੈਗੇ ਆ ਜੰਗਲਾਂ ਦੇ ਵਿੱਚ, ਉਹਨਾਂ ਨੂੰ ਚਾਰ ਵਾਰੀ ਤੁਹਾਡੀ ਪੁਲਿਸ ਤੇ ਸੈਂਟਰ ਦੀ ਪੁਲਿਸ ਨੇ ਉਹ ਵਿਚਾਰੇ ਆਦਿਵਾਸੀਆਂ ਨੂੰ ਕਤਲ ਕੀਤਾ। ਮਨੀਪੁਰ ਦੇ ਵਿੱਚ ਤੁਹਾਡੀ ਸਰਕਾਰ ਹੈ, ਉੱਥੇ ਤੁਸੀਂ ਈਸਾਈਆਂ ਨੂੰ ਕਤਲ ਕੀਤਾ, ਈਸਾਈਆਂ ਦੀਆਂ ਬੀਬੀਆਂ ਨੰਗੀਆਂ ਕਰਕੇ ਸੜਕਾਂ ਦੇ ਉੱਤੇ ਨਚਾਈਆਂ। ਫੇਰ ਮੋਦੀ ਸਾਹਿਬ, ਤੂੰ ਕਿਵੇਂ ਕਹਿ ਸਕਦਾ ਹੈ ਕਿ ਤੂੰ ਘੱਟ ਗਿਣਤੀਆਂ ਦੇ ਨਾਲ ਨਫ਼ਰਤ ਨਹੀਂ ਕਰਦਾ? ਹੁਣ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ। ਇਸ ਪਾਲਿਸੀ ਦੇ ਨਾਲ ਇਹਦਾ ਗ੍ਰਹਿ ਵਜ਼ੀਰ ਅਮਿਤ ਸ਼ਾਹ ਹੈ, ਵਿਦੇਸ਼ੀ ਵਜ਼ੀਰ ਜੈ ਸ਼ੰਕਰ ਹੈ, ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਹੈ ਤੇ ਪੁਰਾਣਾ ਰਾਅ ਦਾ ਮੁਖੀ ਸੁਮਿਤ ਗੋਇਲ।
ਇਸ ਪਾਲਿਸੀ ਦੇ ਅਧੀਨ ਮੋਦੀ ਨੇ ਕਿਹਾ ਕਿ ਪਹਿਲਾਂ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਸੀਗੇ, ਉਹਨਾਂ ਦੇ ਉੱਤੇ ਕੇਸ ਫੌਜਦਾਰੀ ਦੇ ਬਣ ਜਾਂਦੇ ਸੀ। ਸਾਡੀਆਂ ਪੁਰਾਣੀਆਂ ਸਰਕਾਰਾਂ ਜਿੱਥੇ ਉਹ ਭਗੌੜੇ ਹੋ ਜਾਂਦੇ ਸੀ, ਪਨਾਹ ਲੈ ਲੈਂਦੇ ਸੀ, ਉਹਨਾਂ ਦੇਸ਼ਾਂ ਦੇ ਵਿੱਚ ਚਿੱਠੀ ਪੱਤਰ ਲਿਖ ਕੇ ਭੇਜਦੀ ਸੀ ਕਿ ਇਹਨਾਂ ਨੇ ਐ ਕੀਤਾ। ਪਰ ਕਹਿੰਦਾ ਹੁਣ ਨਹੀਂ, ਹੁਣ ਨਹੀਂ, ਅਬ ਨਹੀਂ ਹੋਗਾ। ਹੰਕਾਰਿਆ ਹੋਇਆ ਨਾ, ਅਬ ਨਹੀਂ ਹੋਗਾ। ਹੁਣ ਉਹ ਕਹਿੰਦਾ ਬੇਸ਼ੱਕ ਇਹ ਦੇਸ਼ ਦੇ ਵਿੱਚ ਹੋਣ, ਬੇਸ਼ੱਕ ਪਾਰ ਦੂਜੇ ਮੁਲਕ 'ਚ ਚਲੇ ਜਾਣ, ਸਾਡੀਆਂ ਖੁਫੀਆ ਏਜੰਸੀਆਂ ਇਹਨਾਂ ਦਾ ਪਿੱਛਾ ਕਰਨਗੀਆਂ ਤੇ ਜਿੱਥੇ ਇਹ ਵੱਸਦੇ ਉੱਥੇ ਮਾਰ ਦੇਣਗੇ। ਇਸ ਸਕੀਮ ਦੇ ਥੱਲੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾਤਾ। ਉਹ ਪ੍ਰਧਾਨ ਸੀਗਾ ਗੁਰਦੁਆਰਾ ਸਾਹਿਬ ਦਾ। ਰਿਪੁਦਮਨ ਸਿੰਘ ਮਲਕ ਮਰਵਾਤਾ, ਸੁਖਦੂਲ ਸਿੰਘ ਮਰਵਾਤਾ ਕੈਨੇਡਾ। ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ 'ਚ ਖੜੇ ਹੋ ਕੇ ਕਿਹਾ ਕਿ ਇਹ ਜਿਹੜੇ ਸਿੱਖਾਂ ਦੇ ਕਤਲ ਹੋਏ ਹੈ, ਇਹ ਇੰਡੀਆ ਦੀ ਖੁਫੀਆ ਏਜੰਸੀਆਂ ਨੇ ਕੀਤੇ ਹੈ। ਹੁਣ ਦੱਸੋ ਕੋਈ ਕਸਰ ਰਹਿ ਗਈ? ਕੱਲ ਮੈਨੂੰ ਕੋਈ ਅਖਬਾਰ ਵਾਲਾ ਪੁੱਛਦਾ ਸੀ ਕਿ ਇਹਦਾ ਸਬੂਤ ਕਿੱਥੇ ਹੈ? ਮੈਂ ਕਿਹਾ ਮੈਂ ਪੁਲਿਸ 'ਚ ਰਿਹਾ, ਪਹਿਲਾਂ ਇਹਨਾਂ ਨੂੰ ਕਰੂ ਕਰਾਂਗੇ ਗ੍ਰਿਫਤਾਰ, ਫਿਰ ਇਹਨਾਂ ਦੀ ਹੋਊਗੀ ਇੰਟਰੋਗੇਸ਼ਨ, ਫਿਰ ਜਿਵੇਂ ਤੋਤਾ ਬੋਲਦਾ ਹੈ ਉਸ ਤਰ੍ਹਾਂ ਬੋਲ ਕੇ ਸਾਰਾ ਕੁਝ ਦੱਸ ਦੇਣਗੇ। ਕੈਨੇਡਾ ਤੋਂ ਬਾਅਦ ਅਵਤਾਰ ਸਿੰਘ ਖੰਡਾ ਬਰਤਾਨੀਆ ਦੇ ਵਿੱਚ ਜ਼ਹਿਰ ਦੇ ਕੇ ਮਾਰਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਾਰਤਾ, ਲਖਬੀਰ ਸਿੰਘ ਰੋਡੇ ਮਾਰਤਾ, ਆਪਣੇ ਦੇਸ਼ ਹਿੰਦੁਸਤਾਨ ਦੇ ਵਿੱਚ, ਹਰਿਆਣੇ ਦੇ ਵਿੱਚ ਐਕਸੀਡੈਂਟ ਦਿਖਾ ਕੇ ਦੀਪ ਸਿੰਘ ਸਿੱਧੂ ਨੂੰ ਮਾਰਤਾ। ਆ ਨੇੜੇ ਆਪਣੇ ਇਲਾਕੇ ਮਾਨਸਾ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਕੀ ਸਾਡੀ ਜ਼ਿੰਦਗੀ ਸਿੱਖਾਂ ਦੀ ਇੱਥੇ ਤੱਕ ਰਹਿ ਗਈ ਕਿ ਪਹਿਲਾਂ ਪਾਕਿਸਤਾਨ ਤੋਂ ਆ ਗਏ, ਹੁਣ ਸਾਡੀਆਂ ਲਿਸਟਾਂ ਬਣਨ ਲੱਗ ਪਈਆਂ ਕਿ ਅਸੀਂ ਆਜ਼ਾਦੀ ਮੰਗਦੇ ਹਾਂ? ਕੀ ਅੰਗਰੇਜ਼ਾਂ ਨੇ ਗਾਂਧੀ, ਨਹਿਰੂ, ਜਿਨਾਹ, ਰਾਧਾ ਕ੍ਰਿਸ਼ਨ, ਰਜਿੰਦਰਨਾਥ, ਜਿਹੜੇ ਅੰਗਰੇਜ਼ਾਂ ਤੋਂ ਆਜ਼ਾਦੀ ਮੰਗਦੇ ਸੀ, ਉਹਨਾਂ ਨੇ ਮਰਵਾਤੇ ਸੀ? ਫੇਰ ਕਹਿੰਦੇ ਆ ਅੰਗਰੇਜ਼ ਬਾਹਰ ਕੱਢਤੇ। ਉਹ ਯਾਰ, ਜੇ ਤੁਸੀਂ ਅੰਗਰੇਜ਼ ਬਾਹਰ ਕੱਢਤੇ ਤਾਂ ਤੁਸੀਂ ਇੱਥੇ ਰਾਜਗੱਦੀ ਤੇ ਬੈਠ ਗਏ ਹੋ, ਤੁਸੀਂ ਤੇ ਮੁਸਲਮਾਨ। ਪਾਕਿਸਤਾਨ ਦੇ ਵਿੱਚ ਮੁਸਲਮਾਨ ਦਾ ਰਾਜ ਹੈ, ਉੱਥੇ ਜਿਹੜੇ ਸਿੱਖ ਹੈ ਉਹ ਮੁਸਲਮਾਨ ਦੇ ਗੁਲਾਮ ਹੈ, ਜਿਹੜੇ ਅਸੀਂ ਇੱਥੇ ਹੈ ਅਸੀਂ ਹਿੰਦੂ ਦੇ ਗੁਲਾਮ ਹੈ। ਕੋਈ ਚੀਜ਼ ਅਸੀਂ ਕਰ ਸਕਦੇ ਹਾਂ? ਜੇ ਸਾਡੇ ਕਿਸਾਨਾਂ ਨੇ ਏਡਾ ਵੱਡਾ ਸੰਘਰਸ਼ ਵਿੱਢਿਆ, ਉਹ ਕੀ ਮੰਗਦੇ ਆ ਕਿ ਸਵਾਮੀਨਾਥ ਰਿਪੋਰਟ ਲਾ ਦਿਓ, ਐਮਐਸਪੀ ਕਾਨੂੰਨੀ ਤੌਰ ਤੇ ਲਾਗੂ ਕਰ ਦਿਓ ਤੇ ਕਰਜ਼ੇ ਮਾਫ ਕਰ ਦਿਓ। ਇਹ ਵੱਡੀ ਗੱਲ ਕੀ ਹੈ? ਅਡਾਨੀ ਤੇ ਅੰਬਾਨੀ ਦੇ ਕਰੋੜਾਂ ਅਰਬਾਂ ਲੱਖਾਂ ਰੁਪਏ ਤੁਸੀਂ ਕਰਜ਼ਾ ਮਾਫ ਨਹੀਂ ਕੀਤਾ? ਕੀਤਾ। ਤੇ ਫੇਰ ਇਹ ਗਰੀਬ ਕਿਸਾਨਾਂ ਦਾ ਕਿਉਂ ਨਹੀਂ ਕਰ ਸਕਦੇ ਹੈਗੇ? ਇਹ ਪੁੱਛਣ ਵਾਲੀਆਂ ਗੱਲਾਂ। ਸੋ ਇਹੋ ਜਿਹੇ ਵਾਤਾਵਰਨ ਦੇ ਵਿੱਚ ਇਲੈਕਸ਼ਨ ਆ ਰਹੀ ਹੈ। ਪਹਿਲਾਂ ਆਪਣੀ ਪਾਰਟੀ ਕਮਜ਼ੋਰ ਸੀ, ਪਰ ਆਪਣੀ ਸੋਚ ਨਹੀਂ ਛੱਡੀ ਚਾਲੀ ਸਾਲਾਂ ਤੋਂ। ਜਿਹੜੀ ਸੋਚ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਸਾਨੂੰ ਛੱਡ ਗਿਆ, ਉਸੇ ਸੋਚ ਤੇ ਅੱਜ ਚਾਲੀ ਸਾਲ ਬਾਅਦ ਖੜੇ ਆ ਕਿ ਅਸੀਂ ਆਜ਼ਾਦੀ ਮੰਗਦੇ ਹਾਂ, ਅਸੀਂ ਅਧੀਨ ਨਹੀਂ ਰਹਿਣਾ ਕਿਸੇ ਦੇ।
ਸਾਨੂੰ ਪਹਿਲੀ ਪਾਤਸ਼ਾਹੀ ਨੇ ਇੱਕ ਨਵਾਂ ਧਰਮ ਦਿੱਤਾ, ਨਵੀਂ ਕੌਮੀਅਤ ਦਿੱਤੀ ਹੈ। ਅਸੀਂ ਕਿਸੇ ਦੇ ਹੇਠ ਨਹੀਂ ਲੱਗ ਸਕਦੇ ਹੈਗੇ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਹਾਡੇ ਨਾਲ ਕਰਨ ਵਾਲੀਆਂ ਹੈਗੀਆਂ। ਸਾਰੀਆਂ ਸੀਟਾਂ ਪੰਜਾਬ ਦੀਆਂ ਬਾਰਾਂ ਦੀ ਬਾਰਾਂ ਨੇ ਆਪਣੇ ਕੈਂਡੀਡੇਟ ਉੱਥੇ ਖੜੇ ਆ, ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ 'ਚ ਭੇਜੋ। ਇਹ ਬਾਦਲ ਦਲ ਕਹਿੰਦੇ ਸੀਗੇ ਹਰਿਆਣਾ ਵੀ ਹਮਾਰਾ ਹੈ, ਚੰਡੀਗੜ੍ਹ ਵੀ ਸਾਡੀ ਰਾਜਧਾਨੀ ਹੈ, ਪਰ ਬਾਦਲਾਂ ਨੇ ਕਦੇ ਚੰਡੀਗੜ੍ਹ 'ਚ ਕੈਂਡੀਡੇਟ ਖੜਾ ਕੀਤਾ ਸੀ? ਨਹੀਂ। ਅੱਜ ਪਹਿਲੀ ਵਾਰੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਕੈਂਡੀਡੇਟ ਉੱਥੇ ਖੜਾ ਖੜਾ ਕੀਤਾ। ਚੋਣ ਨਿਸ਼ਾਨ ਜਿਵੇਂ ਪੰਜਾਬ ਦੇ ਵਿੱਚ ਸਾਰਿਆਂ ਦੇ ਬਾਲਟੀ ਦੇ ਹੈ, ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਹੈ। ਆਪਾਂ ਕਹਿੰਦੇ ਆ ਇਲਾਕੇ ਸਾਡੇ ਹਰਿਆਣੇ 'ਚ ਰਹਿ ਗਏ ਪੰਜਾਬੀ ਬੋਲਦੇ, ਫਿਰ ਪਹਿਲਾਂ ਕਦੇ ਹਰਿਆਣੇ 'ਚ ਆਪਾਂ ਨੇ ਕੈਂਡੀਡੇਟ ਖੜਾ ਕੀਤਾ ਸੀ? ਨਹੀਂ। ਐਤਕੀ ਆਪਾਂ ਕਰਨਾਲ ਤੇ ਕੁਰੂਕਸ਼ੇਤਰ ਤੋਂ ਖੜੇ ਕਰ ਦਿੱਤੇ ਹੈ, ਉਹਨਾਂ ਦਾ ਵੀ ਚੋਣ ਨਿਸ਼ਾਨ ਬਾਲਟੀ ਹੈ। ਸੋ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਸੰਗ ਹੈਗੇ ਆ, ਉਹਨਾਂ ਨੂੰ ਟੈਲੀਫੋਨ ਕਰੋ ਕਿ ਸਾਰੇ ਪਾਸੇ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਖੜੇ ਹੋ ਗਏ ਹੈ। ਅਸੀਂ ਹੁਣ ਪਾਰਲੀਮੈਂਟ ਦੇ ਵਿੱਚ ਜਾਣਾ ਚਾਹੁੰਦੇ ਹਾਂ, ਉੱਥੇ ਅੱਖ ਦੇ ਨਾਲ ਅੱਖ ਮਿਲਾ ਕੇ ਇਹ ਜਿਹੜੇ ਹੁਕਮਰਾਨ ਦੁਸ਼ਟ ਬਣ ਗਏ ਹੈ, ਇਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਕਰਾਂਗੇ। ਤੋ ਤੁਸੀਂ ਬਹੁਤ ਤਕੜੇ ਹੋ ਸਾਰੇ, ਤੇ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਵਾਹਿਗੁਰੂ ਦਾ ਨਾਮ ਲੈ ਕੇ ਜੇ ਜਿਮ ਹੈਗਾ, ਜਿਮ 'ਚ ਜਾ ਕੇ ਦੋ ਤਿੰਨ ਵਾਰੀ ਐ ਕਰ ਲਿਓ ਉਹਦੇ ਨਾਲ, ਕਿਉਂ ਕਰਕੇ ਉਸ ਤੋਂ ਬਾਅਦ ਬਟਨ ਵੀ ਤਾਂ ਨੱਪਣਾ ਨਾ, ਜ਼ੋਰ ਤਾਂ ਹੋਣਾ ਚਾਹੀਦਾ ਬਟਨ ਨੱਪਣ ਨੂੰ। ਸੋ ਪਹਿਲੀ ਤਰੀਕ ਨੂੰ ਤੁਸੀਂ ਬਾਲਟੀ ਦਾ ਬਟਨ ਨੱਪਣਾ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਕਾਲੀ ਦਲ ਅੰਮ੍ਰਿਤਸਰ ਤੁਹਾਡੀ ਪਾਰਟੀ ਹੈ, ਤੁਹਾਡੇ ਕੰਮਾਂ ਦੀ ਪਾਰਟੀ ਹੈ, ਤੁਹਾਡੀ ਅਣਖ ਦੀ ਪਾਰਟੀ ਹੈ, ਤੁਹਾਡੀ ਸਾਰਿਆਂ ਦੀ ਪਾਰਟੀ ਹੈ। ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਵੇ, ਸਾਰੇ ਪੰਜਾਬੀਆਂ ਦੀ ਹੈ। ਤੇ ਬਟਨ ਨੱਪੋ ਤੁਸੀਂ ਬਾਲਟੀ ਦਾ।